ਇੱਕ ਚੋਰ ਜਿਹੜਾ ਪਿਛਲੇ ਕਈ ਦਿਨਾਂ ਤੋਂ ਕਹਿੰਦੇ ਔਰੇਂਜ ਚੱਪਲਾਂ ਪਾ ਕੇ, ਨਾਲ ਐਨਕਾਂ ਲਾ ਕੇ, ਉੱਤੇ ਸਿਰ ਤੇ ਕਦੀ ਰੁਮਾਲ ਬੰਨ੍ਹ ਕੇ, ਕਦੀ ਆਪਣੀ ਭੇਸ ਭੂਸ਼ਾ ਚੇਂਜ ਕਰਕੇ ਇੱਥੇ ਆਉਂਦਾ ਹੈ ਤੇ ਅੰਦਰੋਂ ਆ ਕੇ ਜਿਹੜਾ ਚੜਾਇਆ ਹੁੰਦਾ ਤੇਲ ਹੈ, ਸਰੋਂ ਦਾ ਤੇਲ ਹੈ, ਉਹ ਕਹਿੰਦੇ ਹਾਲੇ ਤੱਕ 40 ਕੁ ਲੀਟਰ ਜਿਹੜਾ ਚੱਕ ਕੇ ਲੈ ਗਿਆ। ਔਰ ਉਸ ਚੋਰ ਦੀਆਂ ਜਿਹੜੀਆਂ ਤਸਵੀਰਾਂ ਸੀਸੀਟੀਵੀ ਦੇ ਰਾਹੀਂ ਸਾਡੇ ਤੱਕ ਪਹੁੰਚ ਗਈਆਂ ਜੋ ਤੁਹਾਨੂੰ
26 ਤਰੀਕ ਨੂੰ ਫਿਰ ਸੈਚਰਡੇ ਨੂੰ ਫਿਰ ਦੁਬਾਰਾ ਆਇਆ। ਉਸ ਤੋਂ ਬਾਅਦ ਉਹਨੇ ਦੋ ਕੈਨੀਆਂ ਫਿਰ ਲੈ ਕੇ ਗਿਆ, ਜਿਹਦੇ ਵਿੱਚ ਉਹਦਾ ਫੇਸ ਬਿਲਕੁਲ ਕਲੀਅਰ ਦਿਖ ਰਿਹਾ।
ਹੋ ਸਕਦਾ ਪਹਿਲਾਂ ਵੀ ਲੈ ਕੇ ਗਿਆ ਹੋਵੇ।
ਪਹਿਲਾਂ ਵੀ ਲੈ ਕੇ ਗਿਆ, ਬਟ ਅਸੀਂ ਧਿਆਨ ਨਹੀਂ ਕੀਤਾ ਜੀ। ਹੁਣ ਸਾਡੀ ਨਿਗਾਹ 'ਚ ਆਇਆ ਤਾਂ ਸਾਨੂੰ ਪਤਾ ਲੱਗਿਆ ਜੀ।
ਇਹ ਤਾਂ ਮੈਂ ਕਹਿੰਦਾ ਸ਼ੁਕਰ ਹੈ ਕਿ ਸੀਸੀਟੀਵੀ ਲੱਗਿਆ, ਨਹੀਂ ਤਾਂ ਉਹਨੇ ਤਾਂ ਮੰਨਣਾ ਸੀ, ਆਪਸ 'ਚ ਹੀ ਕਲੇਸ਼ ਪਈ ਜਾਣਾ ਸੀ।
ਹਾਂਜੀ, ਬਿਲਕੁਲ ਬਿਲਕੁਲ। ਸਾਨੂੰ ਹੁਣ ਅਸੀਂ ਵੀ ਕਿ ਉਹ ਸ਼ਾਇਦ ਮੇਬੀ ਰੇਹੜੀ ਵਾਲੇ ਕਿਸੇ ਨੇ ਯੂਜ਼ ਕਰ ਲਿਆ ਜਾਂ ਕੋਈ ਹੋਰ ਚੱਕ ਕੇ ਲੈ ਗਿਆ।
ਰੋਜ਼ ਆਉਂਦੀ ਹਾਂ। ਇਹ ਬਾਬਾ ਜੀ ਦਾ ਸਾਰਾ ਥੜਾ ਤਿਆਰ ਕੀਤਾ ਹੋਇਆ, ਅੰਦਰ ਬਾਬਾ ਜੀ ਦਾ ਸਾਰਾ ਬਿਸਤਰ ਲਗਾਇਆ ਹੋਇਆ ਆ। ਰੋਜ਼ ਫੁੱਲਾਂ ਨਾਲ ਸੇਵਾ ਕਰਕੇ ਜਾਂਦੀ ਹਾਂ ਆ ਕੇ। ਇਹ ਬਾਬਾ ਜੀ ਦਾ ਸਾਰਾ ਬਿਸਤਰ ਲਗਾਇਆ ਹੋਇਆ ਆ। 40-50 ਲੀਟਰ ਤੇਲ ਚੜਾਇਆ ਸੀਗਾ ਪਰਸੋਂ ਚੌਥ, ਇੱਕ ਵੀ ਕੈਨੀ ਨਹੀਂ ਮਿਲੀ ਮੈਨੂੰ ਇੱਥੇ। ਤੇ ਮੈਂ ਪਰਸੋਂ ਆਈ ਹਾਂ ਤੇ ਇੱਕ ਵੀ ਕੈਨੀ ਨਹੀਂ ਸੀਗੀ ਇੱਥੇ ਪਈ ਹੋਈ। ਫਿਰ ਮੈਂ ਜੂਸ ਵਾਲਿਆਂ ਨੂੰ ਕਿਹਾ ਹੈਗਾ, ਮੈਨੂੰ ਮੇਰੇ ਮਨ 'ਚ ਡਾਊਟ ਹੋਇਆ ਸ਼ਾਇਦ ਆਪਸ 'ਚ ਨਾ ਵਰਤ ਲੈਣ। ਤਾਂ ਜਦੋਂ ਅਸੀਂ ਕੈਮਰੇ ਚੈੱਕ ਕਰਵਾਇਆ ਤਾਂ ਉਹ ਆਇਆ ਕਿ ਨਾ ਮੂੰਹ ਬੰਨ ਕੇ ਤਾਂ ਸਾਰੀਆਂ ਕੈਨੀਆਂ ਚੱਕ ਰਿਹਾ।
ਲੱਗਦਾ ਚੋਰੀਆਂ ਚਕਾਰੀਆਂ ਕਰਕੇ ਪੰਜਾਬ ਦਾ ਆਉਣ ਵਾਲਾ ਸਮਾਂ ਹੋਰ ਘਾਤਕ। ਦੋਸਤੋ, ਇਸ ਸਮੇਂ ਅਸੀਂ nawanshahr ਬੰਗਾ ਰੋਡ ਤੇ ਬਿਲਕੁਲ ਉੱਥੇ ਖੜੇ ਹਾਂ ਜਿੱਥੇ ਨਜ਼ਦੀਕ ਹੈ ਫਾਟਕ। ਦੋਸਤੋ, ਆ ਮੇਰੇ ਨਾਲ ਬਿਲਕੁਲ ਧਾਰਮਿਕ ਸਥਾਨ ਹੈ, ਮੇਰੇ ਸੱਜੇ ਹੱਥ ਧਾਰਮਿਕ ਸਥਾਨ ਹੈ ਜਿੱਥੇ ਅਸੀਂ ਖੜੇ ਹਾਂ। ਚੋਰ ਨੇ ਕਹਿੰਦੇ ਇੱਥੇ ਚੋਰੀ ਕਰਨ ਤੋਂ ਪਹਿਲਾਂ ਮੱਥਾ ਟੇਕਣ ਦਾ ਪੂਰਾ ਕੀਤਾ ਨਾਟਕ। ਦੋਸਤੋ, ਮੱਥਾ ਟੇਕਣ ਦਾ ਪੂਰਾ ਕੀਤਾ ਨਾਟਕ। ਦੋਸਤੋ, ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਬੰਗਾ ਰੋਡ ਤੇ ਸ਼ੂਗਰ ਮਿਲ ਦੇ ਪਾਵਰ ਪਲਾਂਟ ਦੇ ਬਿਲਕੁਲ ਬਾਹਰ ਮੌਜੂਦ ਹਾਂ ਔਰ ਇੱਥੇ ਇੱਕ ਪੀਰਾਂ ਦੀ ਜਗ੍ਹਾ ਹੈ, ਫਾਟਕਾਂ ਦੇ ਬਿਲਕੁਲ ਨਜ਼ਦੀਕ ਹੈ। ਔਰ ਇੱਥੇ ਇੱਕ ਚੋਰ ਜਿਹੜਾ ਪਿਛਲੇ ਕਈ ਦਿਨਾਂ ਤੋਂ ਕਹਿੰਦੇ ਔਰੇਂਜ ਚੱਪਲਾਂ ਪਾ ਕੇ, ਨਾਲ ਐਨਕਾਂ ਲਾ ਕੇ, ਉੱਤੇ ਸਿਰ ਤੇ ਕਦੀ ਰੁਮਾਲ ਬੰਨ੍ਹ ਕੇ, ਕਦੀ ਆਪਣੀ ਭੇਸ ਭੂਸ਼ਾ ਚੇਂਜ ਕਰਕੇ ਇੱਥੇ ਆਉਂਦਾ ਹੈ ਤੇ ਅੰਦਰੋਂ ਆ ਕੇ ਜਿਹੜਾ ਚੜਾਇਆ ਹੁੰਦਾ ਤੇਲ ਹੈ, ਸਰੋਂ ਦਾ ਤੇਲ ਹੈ, ਉਹ ਕਹਿੰਦੇ ਹਾਲੇ ਤੱਕ 40 ਕੁ ਲੀਟਰ ਜਿਹੜਾ ਚੱਕ ਕੇ ਲੈ ਗਿਆ। ਔਰ ਉਸ ਚੋਰ ਦੀਆਂ ਜਿਹੜੀਆਂ ਤਸਵੀਰਾਂ ਸੀਸੀਟੀਵੀ ਦੇ ਰਾਹੀਂ ਸਾਡੇ ਤੱਕ ਪਹੁੰਚ ਗਈਆਂ ਜੋ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਮਦਦ ਕਰਨੀ ਹੈ ਤਾਂ ਜੋ ਇਹ ਚੋਰ ਫੜਿਆ ਜਾ ਸਕੇ। ਇੱਕ ਪਾਸੇ ਸਰਕਾਰਾਂ ਕਹਿੰਦੀਆਂ ਕਿ ਜੀ ਪੰਜਾਬ ਤਾਂ ਰੰਗਲਾ ਪੰਜਾਬ ਹੋ ਗਿਆ, ਲੇਕਿਨ ਦੂਜੇ ਪਾਸੇ ਅਸੀਂ ਦੇਖੀਏ ਤਾਂ ਜਿਹੜੇ ਇਹ ਨਸ਼ੇੜੀ ਨੇ, ਚੋਰ ਨੇ, ਮਾੜੇ ਅਨਸਰ ਨੇ, ਇਹਨਾਂ ਦਾ ਨਾ ਕੋਈ ਦੀਨ ਹੈ, ਨਾ ਕੋਈ ਇਮਾਨ ਹੈ, ਨਾ ਕੋਈ ਧਰਮ ਹੈ, ਨਾ ਕੋਈ ਇਹਨਾਂ ਨੂੰ ਲਾਜ ਹੈ। ਔਰ ਆਉਂਦੇ ਆਪਣਾ ਕਾਰਾ ਕਰਕੇ ਚਲੇ ਜਾਂਦੇ ਆ। ਵੀ ਦੇਖੋ, ਬੜੀ ਸ਼ਰਧਾ ਨਾਲ ਇੱਥੇ ਜਿਹੜੇ ਸੇਵਾਦਾਰ ਨੇ ਸੇਵਾ ਕਰਦੇ ਆ ਔਰ ਚਿਰਾਗਾਂ ਲਈ ਤੇਲ ਚੜਾਇਆ ਜਾਂਦਾ।
ਪਰ ਜਦੋਂ ਵਾਪਸ ਆਉਂਦੇ ਆ, ਸ਼ਾਮ ਵੇਲੇ ਆ ਕੇ ਦੇਖਦੇ ਆ ਤਾਂ ਇੱਥੇ ਕੈਨੀਆਂ ਹੁੰਦੀਆਂ ਹੀ ਨਹੀਂ। ਕੈਨੀਆਂ ਜਿਹੜੀਆਂ ਚੋਰ ਲਗਾਤਾਰ ਇੱਥੋਂ ਚੱਕ ਕੇ ਲੈ ਕੇ ਜਾ ਰਿਹਾ। ਮੌਕੇ ਤੇ ਸੇਵਾਦਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਹਾਨੂੰ ਜਿਹੜੀ ਇਹ ਘਟਨਾ, ਇਹਦੇ ਬਾਰੇ ਕਦੋਂ ਪਤਾ ਲੱਗਦਾ ਜੀ?
ਸਰ, ਸਾਨੂੰ 22 ਤਰੀਕ ਨੂੰ ਸਾਡਾ ਕਰਿੰਦਾ ਇੱਥੇ ਦੱਸਦਾ, ਬਾਹਰ ਬੰਦਾ ਜੂਸ ਦੀ ਰੇਹੜੀ ਲਗਾਉਂਦਾ, ਉਹ ਸਾਨੂੰ ਦੱਸਦਾ ਕਿ ਇੱਥੋਂ ਕੁਛ ਕੈਨੀਆਂ ਸਾਨੂੰ ਤੇਲ ਦੀਆਂ ਨਹੀਂ ਮਿਲਦੀਆਂ। ਜਦੋਂ ਆ ਕੇ ਆਪਾਂ CCTV check ਕੀਤਾ ਤਾਂ ਚੈੱਕ ਕੀਤਾ ਕਿ ਬੰਦਾ ਆਉਂਦਾ ਜਿਹਨੇ ਆਪਣਾ ਮੂੰਹ ਕਵਰ ਕੀਤਾ ਆ ਅਤੇ ਉਸ ਤੋਂ ਬਾਅਦ ਨਾਲ ਉਹਨੇ ਇੱਕ ਪਰਨਾ ਲਿਆ ਹੋਇਆ ਆ, ਉਹ ਆ ਕੇ ਸਾਡੀਆਂ ਚਾਰ ਕੈਨੀਆਂ ਤੇਲ ਦੀਆਂ ਲੈ ਕੇ ਜਾਂਦਾ। ਉਸ ਤੋਂ ਬਾਅਦ ਦੁਬਾਰਾ ਉਹ 26 ਤਰੀਕ ਨੂੰ ਫਿਰ ਸੈਚਰਡੇ ਨੂੰ ਫਿਰ ਦੁਬਾਰਾ ਆਇਆ, ਉਸ ਤੋਂ ਬਾਅਦ ਉਹਨੇ ਦੋ ਕੈਨੀਆਂ ਫਿਰ ਲੈ ਕੇ ਗਿਆ, ਜਿਹਦੇ ਵਿੱਚ ਉਹਦਾ ਫੇਸ ਬਿਲਕੁਲ ਕਲੀਅਰ ਦਿਖ ਰਿਹਾ।
ਹੋ ਸਕਦਾ ਪਹਿਲਾਂ ਵੀ ਲੈ ਕੇ ਗਿਆ ਹੋਵੇ।
ਪਹਿਲਾਂ ਵੀ ਲੈ ਕੇ ਗਿਆ, ਬਟ ਅਸੀਂ ਧਿਆਨ ਨਹੀਂ ਕੀਤਾ ਜੀ। ਹੁਣ ਸਾਡੀ ਨਿਗਾਹ 'ਚ ਆਇਆ ਤਾਂ ਸਾਨੂੰ ਪਤਾ ਲੱਗਿਆ ਜੀ।
ਇਹ ਤਾਂ ਮੈਂ ਕਹਿੰਦਾ ਸ਼ੁਕਰ ਹੈ ਕਿ CCTV ਲੱਗਿਆ, ਨਹੀਂ ਤਾਂ ਉਹਨੇ ਤਾਂ ਮੰਨਣਾ ਸੀ, ਆਪਸ 'ਚ ਹੀ ਕਲੇਸ਼ ਪਈ ਜਾਣਾ ਸੀ।
ਹਾਂਜੀ, ਬਿਲਕੁਲ ਬਿਲਕੁਲ। ਸਾਨੂੰ ਹੁਣ ਅਸੀਂ ਵੀ ਕਿ ਉਹ ਸ਼ਾਇਦ ਮੇਬੀ ਰੇਹੜੀ ਵਾਲੇ ਕਿਸੇ ਨੇ ਯੂਜ਼ ਕਰ ਲਿਆ ਜਾਂ ਕੋਈ ਹੋਰ ਚੱਕ ਕੇ ਲੈ ਗਿਆ। ਇਹ ਤਾਂ ਸਾਨੂੰ ਦੇਖਣ 'ਤੇ ਹੁਣ ਪਤਾ ਲੱਗਿਆ ਕਿ ਸਾਡਾ ਇੰਨਾ ਤੇਲ ਕੀ ਗਿਆ ਕਿੱਥੇ।
ਅੱਛਾ, ਹਾਲੇ ਤੱਕ ਤੁਹਾਨੂੰ 6-7 ਜਿਹੜੀਆਂ ਬੋਤਲਾਂ ਹੈ, ਕੈਨੀਆਂ ਆ, ਉਹਦੇ ਬਾਰੇ ਪਤਾ ਲੱਗਿਆ ਕਿਉਂਕਿ ਉਹ ਤਸਵੀਰਾਂ 'ਚ ਆ ਗਿਆ।
ਹਾਂਜੀ, ਇਸ ਤੋਂ ਪਹਿਲਾਂ ਵੀ ਹਾਂਜੀ ਚੱਕ ਹੋਇਆ, ਬਟ ਹਲੇ ਸਾਨੂੰ ਕੋਈ ਟਾਈਮ ਨਹੀਂ ਹੈਗਾ ਰਿਕਾਰਡਿੰਗ ਚੈੱਕ ਕਰਨ ਲਈ ਵੀ ਕਿੰਨੇ ਟਾਈਮ 'ਚ ਹੋਇਆ ਹੋਊਗਾ ਉਹ, ਸਾਨੂੰ ਹੁਣ ਦਾ ਪਤਾ ਜੀ।
ਇਸ ਤੋਂ ਅਲੱਗਾ ਹੋਰ ਵੀ ਬੋਤਲਾਂ ਚੱਕ ਹੋਈਆਂ ਕੈਨੀਆਂ? ਜਿਹੜੀਆਂ ਦੋ ਘਟਨਾਵਾਂ ਆਪਾਂ CCTV 'ਚ ਦੇਖੀਆਂ, ਇਹ ਸੇਮੇ ਵਿਅਕਤੀ ਆਉਂਦਾ ਜੀ?
ਸੇਮ ਸੇਮ ਆ ਜੀ, ਸੇਮ ਐਕਟਿਵਾ ਹੈ ਜੀ, ਸੇਮ ਚੱਪਲ ਪਾਈ ਹੁੰਦੀ ਔਰੇਂਜ ਕਲਰ ਦੇ, ਸਟੈਪਲ ਆ ਚੱਪਲ ਦੇ, ਸੇਮ ਆ।
ਆ ਕੇ ਫਿਰ ਇੱਥੇ ਆਪਾਂ ਦੇਖਿਆ ਕਿ ਤਾਂ ਨਾਟਕ ਕਰਦਾ, ਮੱਥਾ ਟੇਕਦਾ, ਇੱਕ ਫਰੇਬ ਕਰਦਾ ਪੂਰਾ, ਮੱਥਾ ਟੇਕਦਾ, ਆਲੇ ਦੁਆਲੇ ਕੈਮਰੇ ਦੇਖਦਾ, ਫਿਰ ਅੰਦਰ ਵੀ ਜਾਂਦਾ, ਫਿਰ ਹੌਲੀ ਹੌਲੀ ਬੜਾ ਬੇਖੌਫ ਹੋ ਕੇ, ਨਿਡਰ ਹੋ ਕੇ ਕੰਮ ਕਰਦਾ।
ਹਾਂਜੀ, ਬੇਖੌਫ, ਉਹਨੂੰ ਕੋਈ ਡਰ ਨਹੀਂ ਹੈਗਾ ਬਿਲਕੁਲ, ਕੈਮਰਿਆਂ ਨੂੰ ਚੈੱਕ ਕਰਦਾ ਅਤੇ ਜਿਹੜੇ ਬਾਹਰ ਪੈਸੇ ਚੜ੍ਹੇ ਹੁੰਦੇ ਉਹ ਪੈਸੇ ਵੀ ਚੱਕਦਾ ਹੈ ਜੀ। ਅਤੇ ਇਸ ਤੋਂ ਬਾਅਦ ਹੋ ਸਕਦਾ ਅੰਦਰ ਜਾ ਕੇ ਗੱਲੇ ਦੇ ਵਿੱਚ ਕੋਈ ਚੀਜ਼ ਨਾਲ ਪੈਸੇ ਕੱਢਦਾ, ਕਿਉਂਕਿ ਅੰਦਰ ਕੈਮਰਾ ਹੈ ਨਹੀਂ ਗਾ ਜੀ।
ਤੇ ਜਿਹੜੇ ਲੋਕਾਂ ਦੇ ਮਨ 'ਚ ਸ਼ਰਧਾ ਹੁੰਦੀ, ਭਗਤ ਹੁੰਦੇ ਆ, ਸੰਗਤ ਹੁੰਦੀ ਹੈ, ਉਹ ਮੱਥਾ ਟੇਕ ਕੇ ਪੈਸਾ ਚੜਾਉਂਦੇ ਆ, ਤੇ ਜਿਹੜਾ ਇਹ ਨਾਟਕੀ ਮੱਥਾ ਟੇਕਦਾ, ਇਹ ਮੱਥਾ ਟੇਕ ਕੇ ਪੈਸਾ ਚੱਕ ਲੈਂਦਾ।
ਬਿਲਕੁਲ ਬਿਲਕੁਲ ਚੱਕਦਾ ਜੀ ਪੈਸੇ, ਕਿਉਂਕਿ ਇਸ ਵੀਡੀਓ ਦੇ ਵਿੱਚ ਹੁਣ ਸਾਫ਼ ਆਇਆ ਜੇ ਇਹਨੇ ਪੈਸੇ ਵੀ ਚੱਕਿਆ ਅਤੇ ਤੇਲ ਵੀ ਚੱਕਿਆ ਹੈ।
ਜੀ। ਮੈਡਮ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਸੀ, ਕਹਿੰਦੇ ਕਿ ਅਸੀਂ ਲਗਾਤਾਰ ਇੱਥੇ ਆਉਂਦੇ ਹਾਂ, ਸੇਵਾ ਕਰਦੇ ਹਾਂ। ਆਹ ਤੁਸੀਂ ਦੇਖੋ ਕਿ ਬੜੇ ਹੀ ਪਿਆਰ ਨਾਲ, ਬੜੇ ਸਤਿਕਾਰ ਨਾਲ, ਤੁਸੀਂ ਦੇਖੋ ਇੱਥੇ ਫੁੱਲਾਂ ਨਾਲ ਸਜਾਵਟ ਕੀਤੀ ਹੋਈ ਹੈ, ਇਹਦੇ ਅੰਦਰ ਕੀਤੀ ਹੋਈ ਹੈ। ਤੇ ਮੈਡਮ ਕਹਿੰਦੇ ਅਸੀਂ ਆਉਂਦੇ ਹਾਂ, ਅਸੀਂ ਕੈਨੀਆਂ ਚੜਾ ਕੇ ਚਲੇ ਜਾਂਦੇ ਹਾਂ, ਲੇਕਿਨ ਸ਼ਾਮ ਨੂੰ ਜਦ ਚਿਰਾਗ ਕਰਨ ਆਉਣਾ ਹੁੰਦਾ ਤਾਂ ਕੈਨੀਆਂ ਹੁੰਦੀਆਂ ਹੀ ਨਹੀਂ। ਮਨ ਨੂੰ ਝਟਕਾ ਵੀ ਲੱਗਦਾ।
ਹਾਂਜੀ ਹਾਂਜੀ।
ਤੇ ਤੁਸੀਂ ਕਿਵੇਂ ਦੇਖਦੇ ਹੋ ਜੀ ਸਾਰੀ ਘਟਨਾ ਨੂੰ?
ਸਰ, ਮੈਂ ਰੋਜ਼ ਆਉਂਦੀ ਹਾਂ। ਇਹ ਬਾਬਾ ਜੀ ਦਾ ਸਾਰਾ ਥੜਾ ਤਿਆਰ ਕੀਤਾ ਹੋਇਆ, ਅੰਦਰ ਬਾਬਾ ਜੀ ਦਾ ਸਾਰਾ ਬਿਸਤਰ ਲਗਾਇਆ ਹੋਇਆ ਆ। ਰੋਜ਼ ਫੁੱਲਾਂ ਨਾਲ ਸੇਵਾ ਕਰਕੇ ਜਾਂਦੀ ਹਾਂ ਆ ਕੇ। ਇਹ ਬਾਬਾ ਜੀ ਦਾ ਸਾਰਾ ਬਿਸਤਰ ਲਗਾਇਆ ਹੋਇਆ ਆ। 40-50 ਲੀਟਰ ਤੇਲ ਚੜਾਇਆ ਸੀਗਾ ਪਰਸੋਂ ਚੌਥ, ਇੱਕ ਵੀ ਕੈਨੀ ਨਹੀਂ ਮਿਲੀ ਮੈਨੂੰ ਇੱਥੇ। ਤੇ ਮੈਂ ਪਰਸੋਂ ਆਈ ਹਾਂ ਤੇ ਇੱਕ ਵੀ ਕੈਨੀ ਨਹੀਂ ਸੀਗੀ ਇੱਥੇ ਪਈ ਹੋਈ। ਫਿਰ ਮੈਂ ਜੂਸ ਵਾਲਿਆਂ ਨੂੰ ਕਿਹਾ ਹੈਗਾ, ਮੈਨੂੰ ਮੇਰੇ ਮਨ 'ਚ ਡਾਊਟ ਹੋਇਆ ਸ਼ਾਇਦ ਆਪਸ 'ਚ ਨਾ ਵਰਤ ਲੈਣ। ਤਾਂ ਜਦੋਂ ਅਸੀਂ ਕੈਮਰੇ ਚੈੱਕ ਕਰਵਾਇਆ ਤਾਂ ਉਹ ਆਇਆ ਕਿ ਨਾ ਮੂੰਹ ਬੰਨ ਕੇ ਤਾਂ ਸਾਰੀਆਂ ਕੈਨੀਆਂ ਚੱਕ ਰਿਹਾ ਹੈਗਾ।
ਮੈਂ ਉਹੀ ਕਿਹਾ ਕਿ ਜੇ ਕੈਮਰਾ ਨਾ ਲੱਗਿਆ ਹੁੰਦਾ ਫਿਰ ਤਾਂ ਸ਼ਸ਼ੋਪੰਚ ਪੈ ਗਈ ਸੀ।
ਹਾਂਜੀ। ਪਹਿਲੇ ਸਰ ਕੈਮਰਾ ਨਹੀਂ ਲੱਗਿਆ ਹੋਇਆ ਸੀਗਾ, ਪਹਿਲੇ ਵੀ ਮੈਨੂੰ ਡਾਊਟ ਸੀਗਾ। ਉਹ ਤੋਂ ਬਾਅਦ ਇਹ ਕੈਮਰੇ ਲੱਗੇ ਹੈਗੇ। ਉਹ ਤੋਂ ਬਾਅਦ ਹੁਣ ਅਸੀਂ ਸਾਰੀ ਫੋਟੋ ਚੈੱਕ ਕਰਨ ਲੱਗੇ ਤਾਂ ਸਾਰੇ ਜੋ ਪੈਸੇ ਬਾਬਾ ਜੀ ਦੇ ਚੜੇ ਹੁੰਦੇ ਉਹ ਵੀ ਚੱਕ ਲੈਂਦਾ, ਤੇਲ ਜਿੰਨਾ ਉਹ ਸਾਰਾ ਲੈ ਜਾਂਦਾ ਆ।
ਆਪਾਂ ਇੱਕ ਵਾਰੀ ਉੱਧਰ ਵੀ ਦਿਖਾ ਦੀ ਸਿਚੁਏਸ਼ਨ। ਮੈਨੂੰ ਮੈਮ ਹੁਣੀ ਦੱਸਦੇ ਸੀ ਆਫ ਕੈਮਰਾ, ਕਹਿੰਦੇ ਕਿ ਅਸੀਂ ਇੱਥੇ ਜੋੜੇ ਵੀ ਰੱਖਦੇ ਹਾਂ, ਇੱਥੇ ਘੋੜੇ ਵੀ ਕਹਿੰਦੇ ਰੱਖੇ ਆ, ਜੋੜੀਆਂ ਉਹਨਾਂ ਦੀਆਂ, ਤੇ ਉਹ ਵੀ ਚੋਰ ਇੱਥੋਂ ਚੱਕ ਕੇ ਲਿਜਾਂਦੇ ਰਹੇ ਆ ਜੀ।
ਇੱਥੇ ਬਾਬਾ ਜੀ ਦੇ ਸਾਰੇ ਮੈਂ ਜੋੜੇ ਰੱਖੇ ਸੀ, ਇੱਕ ਤੋਂ ਇੱਕ ਵਧੀਆ ਜੋੜਾ ਰੱਖ ਕੇ ਗਈ ਹਾਂ। ਸਾਰੇ ਜੋੜੇ ਇੱਥੇ ਗਾਇਬ ਹੁੰਦੇ ਆ, ਕੋਈ ਚੀਜ਼ ਮਿਲਦੀ ਨਹੀਂ ਅੰਦਰ ਸਾਨੂੰ, ਕਿਉਂਕਿ ਅੰਦਰ ਕੈਮਰਾ ਨਹੀਂ ਲੱਗਿਆ ਹੋਇਆ, ਤਾਂ ਅੰਦਰ ਸਾਰਾ ਸਮਾਨ ਚੱਕ ਕੇ ਲੈ ਜਾਂਦਾ ਆ।
ਚੈਕਿੰਗ ਤਾਂ ਉਹਨਾਂ ਨੇ ਅੰਦਰ ਵੀ ਕੀਤੀ ਹੈ ਜੀ ਮੈਂ।
ਹਾਂਜੀ, ਸਾਰਾ ਚੈੱਕ ਕਰ ਰਿਹਾ ਹੈਗਾ ਆ ਉਹ।
ਅੰਦਰ ਚੈੱਕ ਜਦੋਂ ਵੀ ਆਉਂਦਾ ਪਹਿਲਾਂ ਮੱਥਾ ਟੇਕਣ ਅੰਦਰ ਜਾਂਦਾ ਜੀ, ਮੱਥਾ ਟੇਕਣ ਤੋਂ ਬਾਅਦ ਉਹ ਆ ਕੇ ਕੈਮਰੇ ਵੱਲ ਵੀ ਧਿਆਨ ਮਾਰਦਾ, ਉਸ ਤੋਂ ਬਾਅਦ ਆ ਕੇ। ਤੇ ਹੁਣ ਜਦੋਂ ਇਹ ਲਾਸਟ ਆਇਆ 26 ਤਰੀਕ ਨੂੰ, ਉਹਨੇ ਆ ਕੇ ਇੱਕ ਕੈਨੀ 'ਚ ਅੱਧਾ ਤੇਲ ਸੀਗਾ, ਉਹਨੇ ਪਹਿਲਾਂ ਦੂਜੀ ਕੈਨੀ 'ਚ ਪਲਟੀ ਕਰਕੇ ਉਹਨੂੰ ਫੁੱਲ ਕੀਤਾ, ਫਿਰ ਦੋ ਕੈਨੀਆਂ ਬਣਾ ਕੇ ਚੱਕ ਕੇ ਲੈ ਕੇ ਗਿਆ।
ਉਹੀ ਮੈਂ ਦੇਖਿਆ ਕਿ ਉਹ ਅੰਦਰ ਗਿਆ, ਸ਼ਾਇਦ ਉਹਨੂੰ ਇਹ ਵੀ ਡਾਊਟ ਹੋਣਾ ਕਿ ਕੋਈ ਅੰਦਰ ਬੈਠਾ ਭਗਤੀ ਤਾਂ ਨਹੀਂ ਕਰ ਰਿਹਾ, ਜਾਂ ਕੋਈ ਅੰਦਰ ਬੈਠਾ ਤਾਂ ਨਹੀਂ, ਧਿਆਨ ਲਾ ਕੇ ਵੀ ਚੈੱਕ ਕਰ ਲਵਾਂ, ਮੇਰੇ ਰੌਲੇ ਰੱਪੇ ਨਾ ਕਿਤੇ ਉੱਠ ਕੇ ਆ ਨਾ ਜਾਵੇ।
ਹਾਂਜੀ, ਬਿਲਕੁਲ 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 ਜੀ, ਉੱਠ ਕੇ ਆਣਾ ਜਾਵੇ, ਬਿਲਕੁਲ ਮੱਥਾ ਟੇਕਦਾ ਪਹਿਲੇ ਜਾ ਕੇ।
ਸਰ, ਪਹਿਲੇ ਦਿਨ ਉਹ ਲੈ ਕੇ ਗਿਆ ਹੈਗਾ ਆ 20 ਲੀਟਰ ਤੇਲ ਲੈ ਗਿਆ, ਚਾਰ ਕੈਨੀਆਂ ਲੈ ਗਿਆ ਚੱਕ ਕੇ।
20 ਲੀਟਰ। ਹਾਂਜੀ
ਜੀ।
ਉਹ ਤੋਂ ਬਾਅਦ ਦੂਜੇ ਦਿਨ ਆਇਆ, ਉਹ ਦੋ ਕੈਨੀਆਂ ਚੱਕ ਕੇ ਲੈ ਗਿਆ, 10 ਲੀਟਰ ਦੂਜੇ ਦਿਨ ਲੈ ਕੇ ਚਲੇ ਗਿਆ ਉਹ ਵੀ।
ਤੇ
ਹਰ ਰੋਜ਼ ਤੇਲ ਲੈ ਜਾਂਦਾ ਚੱਕ ਕੇ।
ਦੇਖੋ, ਕਈ ਵੇਲੇ ਸੁੱਖਣਾ ਹੁੰਦੀ ਹੈ, ਕਈ ਵੇਲੇ ਬੰਦੇ ਦੇ ਮਨ ਦੇ ਭਾਵ ਹੁੰਦੇ ਨੇ।
ਹਾਂਜੀ ਸਰ, ਹਾਂਜੀ
ਬਿਲਕੁਲ, ਹਾਂਜੀ ਹਾਂਜੀ
ਹਾਂਜੀ
ਹੁਣ ਇਹ ਇੰਨੇ ਤੇਲ ਨਾਲ ਨਹਾਉਂਦਾ ਤਾਂ ਹੋਣਾ ਨਹੀਂ, ਵੇਚਦਾ ਹੀ ਹੋਏਗਾ ਜੀ,
ਬਿਲਕੁਲ, ਇਹ ਵੇਚਦਾ ਜਾਂ ਨਸ਼ਾ ਕਰਦਾ ਹੋਏਗਾ, ਕੋਈ ਨਾ ਕੋਈ ਵੇਚਦਾ ਹੋਏਗਾ ਕੁਛ ਨਾ।
ਹਾਂਜੀ ਸਰ।
ਵੇਚਦਾ ਹੋਊਗਾ। ਤਾਂ ਦੋਸ਼ੀ ਉਹ ਵੀ ਜਿਹੜੇ ਉੱਤੋਂ ਖਰੀਦਦੇ ਆ, ਲੈਣ ਵਾਲੇ ਵੀ ਦੋਸ਼ੀ ਹੈ ਨਾ ਜੀ।
ਬਿਲਕੁਲ ਹਾਂਜੀ, ਬਿਲਕੁਲ ਦੋਸ਼ੀ ਨੇ। ਹਾਂ, ਉਹਨਾਂ ਨੂੰ ਪੁੱਛਣਾ ਚਾਹੀਦਾ ਤੂੰ ਕਿੱਥੋਂ ਲੈ ਕੇ ਆਉਣਾ ਇੰਨਾ ਤੇਲ।
ਹੁਣ ਤਸਵੀਰਾਂ ਤੁਹਾਡੇ ਤੱਕ ਅਸੀਂ ਅੱਪੜਦੀਆਂ ਕਰ ਦਿੱਤੀਆਂ ਜੀ। ਇਹ ਚੋਰ ਹੋਣਾ ਤਾਂ ਲੋਕਲ ਹੀ ਹੈ, ਦੇਖੋ ਕੋਈ ਬਹੁਤੀ ਦੂਰੋਂ ਤੋਂ ਆਉਣ ਨਹੀਂ ਲੱਗਾ ਕਿ 1000 ਰੁਪਏ ਦਾ ਤੇਲ ਖਰਚ ਕੇ ਇੱਧਰ ਚੋਰੀ ਕਰਨ ਆਵੇ।
ਉਹਦੀ ਐਕਟਿਵਾ ਦਾ ਨੰਬਰ 6664 ਹੈ ਜੀ, ਲਾਸਟ 'ਚ ਪੈਂਦਾ।
ਹਾਂ
ਹੁਣ ਸਾਨੂੰ ਕਲੀਅਰ ਨਹੀਂ ਹੋ ਰਿਹਾ PB 74 AF 78।
ਹਾਂ, ਚਲੋ ਆਪਾਂ ਨੂੰ ਹਲੇ Until clear ਨਹੀਂ, ਆਪਾਂ ਕਿਸੇ ਦਾ ਨੰਬਰ ਨਹੀਂ ਬੋਲ ਸਕਦੇ।
ਹਾਂਜੀ, 6664 ਨੰਬਰ ਹੈਗਾ ਜੀ, 6664।
ਹਾਂ, ਉਹ ਵੀ ਥੋੜਾ ਡਾਊਟਫੁਲ ਹੈ ਕਿਉਂਕਿ ਉਹ
ਉਹ ਨਹੀਂ, ਉਹ ਕਲੀਨ ਹੈ ਜੀ,
ਕਲੀਅਰ ਨਹੀਂ ਹੈ ਉਹਦੇ 'ਚ
ਕਲੀਅਰ,
ਉਹ ਕਲੀਨ ਹੈ ਜੀ, 6664 ਲਾਸਟ
ਕਲੀਅਰ।
ਚਲੋ ਮੈਨੂੰ ਥੋੜਾ ਡਾਊਟਫੁਲ ਲੱਗਦਾ, ਲੇਕਿਨ ਤੁਸੀਂ ਚਿਹਰਾ ਪਛਾਣ ਲਿਆ ਵਿਅਕਤੀ ਦਾ, ਤੁਹਾਡੇ ਮਹੱਲੇ ਦਾ, ਤੁਹਾਡੇ ਨੇੜੇ ਤੇੜੇ ਦਾ ਹੋ ਸਕਦਾ, ਬੰਗਾ ਰੋਡ ਤੋਂ ਵੀ, ਕਿਉਂਕਿ ਇੱਥੋਂ ਸਕੂਟੀ ਚੱਕ ਕੇ ਬੰਗਿਆਂ ਵੱਲ ਨੂੰ ਹੀ ਜਾਂਦਾ।
ਵਿੱਚ। ਬੰਗਾ ਰੋਡ ਨੂੰ ਗਿਆ।
ਠੀਕ ਹੈ ਜੀ, ਹੋ ਸਕਦਾ ਤੁਹਾਡੇ ਮਹੱਲੇ ਦਾ ਹੋਵੇ, ਪਿੰਡ ਦਾ ਹੋਵੇ, ਵਾਰਡ ਦਾ ਹੋਵੇ, ਗਲੀ ਦਾ ਹੋਵੇ, ਆਂਢੀ ਗੁਆਂਢੀ ਹੋਵੇ। ਤੁਸੀਂ ਇੱਕ ਵਾਰੀ ਇਨਫੋਰਮ ਜ਼ਰੂਰ ਕਰਨਾ ਹੈ ਤਾਂ ਜੋ ਜਿਹੜਾ ਇਹ ਚੋਰ ਆ ਇਹਦੀ ਪਛਾਣ ਹੋ ਸਕੇ ਤੇ ਹੋਰ ਧਾਰਮਿਕ ਸਥਾਨਾਂ ਨੂੰ ਇਹ ਨਿਸ਼ਾਨਾ ਨਾ ਬਣਾਵੇ। ਜਿਹੜੇ ਬੰਦੇ ਦਾ ਦੀਨ ਅਮਾਨ ਨਹੀਂ, ਧਾਰਮਿਕ ਸਥਾਨ ਤੇ ਆ ਕੇ ਇਹੋ ਜਿਹਾ ਕਾਰਾ ਕਰਦਾ, ਉਹ ਆਪਣੇ ਆਂਢੀ ਗੁਆਂਢੀ ਵੀ ਨਹੀਂ ਬਖਸ਼ੂਗਾ।
ਬਿਲਕੁਲ
ਇਹੋ ਜਿਹੇ ਵਿਅਕਤੀਆਂ ਦਾ ਸਾਹਮਣੇ ਆਉਣਾ ਬਹੁਤ ਜ਼ਰੂਰੀ ਆ
ਬਿਲਕੁਲ, ਉਹ ਕਿਤੇ ਵੀ ਕ੍ਰਾਈਮ ਕਰ ਸਕਦਾ ਸਰ, ਉਹ ਕਿਤੇ ਵੀ ਕ੍ਰਾਈਮ ਕਰ ਸਕਦਾ, ਕੁਝ ਵੀ ਕਰ ਸਕਦਾ ਉਹ ਸਰ।
ਜ਼ਰੂਰੀ ਹੈ ਜੀ।
ਜੀ।
ਉਹਨੂੰ ਬਹੁਤ ਜ਼ਰੂਰੀ ਹੈ ਸਜ਼ਾ ਦੇਣੀ ਸਰ।
ਜਿਹਨੂੰ ਰੱਬ ਦਾ ਡਰ ਨਹੀਂ, ਖੌਫ ਨਹੀਂ,
ਉਹਨੂੰ ਕਿਸੇ ਦਾ ਡਰ ਨਹੀਂ ਹੈ ਸਰ, ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ। ਜਿਹਨੂੰ ਰੱਬ ਦੇ ਦਰ ਤੇ ਆ ਕੇ ਉਹ ਇਹ ਕਾਰਨਾਮਾ ਕਰ ਸਕਦਾ, ਉਹਨੂੰ ਕਿਸੇ ਦਾ ਖੌਫ ਨਹੀਂ ਹੈ ਸਰ।
ਜਿਹੜਾ ਇੱਥੇ ਫਰੇਬ ਕਰ ਰਿਹਾ ਉਹ ਕਿਤੇ ਵੀ ਫਰੇਬ ਕਰੂਗਾ। ਬਾਈ ਤੁਸੀਂ ਆਪਣਾ ਨੰਬਰ ਬੋਲ ਦਿਓ ਜੀ।
ਮੇਰਾ ਨੰਬਰ 90566 47281 ਜੀ।
ਜੀ, ਕੁਝ ਕਹਿਣ ਲੱਗੇ ਸੀ?
ਭਾਜੀ ਮੈਂ ਕਹਿਣਾ ਸੀ, ਜਦੋਂ ਵੀ ਆਉਂਦਾ ਉਹਨੂੰ ਕੋਈ ਡਰੇ ਨਹੀਂ ਹੁੰਦਾ, ਬੜਾ ਬੇਖੌਫ ਹੋ ਕੇ ਆਉਂਦਾ। 22 ਤਰੀਕ ਨੂੰ ਆਇਆ, ਉਹ ਤੋਂ ਫਿਰ 4 ਦਿਨ ਬਾਅਦ 26 ਤਰੀਕ ਨੂੰ ਦੁਬਾਰਾ ਫਿਰ ਆ ਗਿਆ।
ਦੇਖਣ 'ਚ ਐਂ ਲੱਗਦਾ ਕਿ ਹੌਸਲਾ ਵਧਿਆ ਆ, ਬੁਲੰਦ ਹੋਇਆ।
ਵਧੀਆ, ਬਿਲਕੁਲ ਕੋਈ ਡਰ ਨਹੀਂ ਉਹਨੂੰ, ਬਿਲਕੁਲ ਆ ਕੇ ਮੱਥਾ ਟੇਕਦਾ ਆ, ਫਿਰ ਉਹ ਤੋਂ ਬਾਅਦ ਸਮਾਨ ਚੱਕਦਾ, ਪੈਸੇ ਚੱਕਦਾ ਤੇ ਚਲਾ ਜਾਂਦਾ ਉਹ, ਕੋਈ ਡਰ ਨਹੀਂ ਉਹਨੂੰ।
ਹਾਂ
ਤੇ ਐਕਟਿਵਾ 'ਤੇ ਆਉਂਦਾ, ਐਕਟਿਵਾ ਹੀ ਬਰਾਬਰ ਲਿਆ ਕੇ ਇੱਥੇ ਖੜੀ ਕਰਦਾ ਸਾਹਮਣੇ ਉਹ।
ਜੀ, ਜਿਵੇਂ ਚੜਾਉਣ ਆਇਆ ਹੋਵੇ, ਨਖਰਾ ਤਾਂ ਇਹੋ ਜਿਹਾ ਕਿ ਜਿਵੇਂ ਚੜਾਉਣ ਆਇਆ ਹੋਵੇ।
ਹਾਂਜੀ ਹਾਂਜੀ, ਸਾਨੂੰ ਆਉਂਦਾ ਤਾਂ ਐਵੇਂ ਆ ਜਿੱਦਾਂ ਮੱਥਾ ਟੇਕਣ ਆ ਰਿਹਾ ਆ।
ਪਹਿਲੇ ਦਿਨ ਉਹ ਮੂੰਹ ਬੰਨ ਕੇ ਆਇਆ, ਉਹਦਾ ਹੌਸਲਾ ਦੇਖੋ, ਪਹਿਲੇ ਦਿਨ ਉਹ ਮੂੰਹ ਬੰਨ ਕੇ ਆਇਆ, ਦੂਜੇ ਦਿਨ ਉਹ ਮੂੰਹ ਖੋਲ ਕੇ ਆਇਆ।
4 ਦਿਨ ਬਾਅਦ ਮੂੰਹ ਖੋਲ ਕੇ ਆ ਗਿਆ।
ਉਹਦਾ ਹੌਸਲਾ ਦੇਖ ਲਓ ਵੀ ਇੱਕ ਦਿਨ ਪਹਿਲੇ ਉਹ ਮੂੰਹ ਬੰਨ ਕੇ ਆਇਆ, ਦੂਜੇ ਦਿਨ ਬਾਅਦ ਉਹ ਮੂੰਹ ਖੋਲ ਕੇ ਆਇਆ ਆਰਾਮ ਦੇ ਨਾਲ। ਵੀ ਉਹਦਾ ਹੌਸਲਾ ਦੇਖ ਲਓ ਵੀ ਉਹਨੂੰ ਕਿਸੇ ਦਾ ਡਰ ਨਹੀਂ ਵੀ ਕੈਮਰੇ ਵੀ ਲੱਗੇ ਹੋਏ।
ਉਹ ਕਹਿੰਦਾ ਕਾਰਵਾਈ ਹੋ ਨਹੀਂ ਰਹੀ, ਸ਼ਾਇਦ ਢਿੱਲੇ ਮਸ ਚੱਲ ਰਿਹਾ ਜੀ, ਪਰ ਪ੍ਰਸ਼ਾਸਨ ਸੁਸਤ ਹੋ ਸਕਦਾ, ਲੇਕਿਨ ਆਪਣਾ ਭਾਈਚਾਰਾ, ਤੁਹਾਡਾ ਮੀਡੀਆ ਸੁਸਤ ਨਹੀਂ ਹੋ ਸਕਦਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਤਸਵੀਰਾਂ ਤੁਹਾਡੇ ਅੱਗੇ ਪੇਸ਼ ਕਰ ਦਿੱਤੀਆਂ ਜੀ। ਤੁਸੀਂ ਇਸ ਚੋਰ ਨੂੰ ਪਛਾਣ ਲੈਣਾ, ਪਛਾਣ ਕੇ ਸਾਨੂੰ ਇਨਫੋਰਮ ਕਰ ਦੇਣੀ ਆ। ਆਪਾਂ ਕੋਸ਼ਿਸ਼ ਕਰਾਂਗੇ ਸਾਰੇ ਰਲ ਮਿਲ ਕੇ ਕਿ ਇਹਨੂੰ ਬਣਦੀ ਸਜ਼ਾ ਮਿਲੇ, ਕਿਉਂਕਿ ਧਾਰਮਿਕ ਸਥਾਨ ਤੇ ਇੱਦਾਂ ਆ ਕੇ ਜਿਹੜੇ ਰੱਬ ਨੂੰ ਨਹੀਂ ਬਖਸ਼ਦੇ ਪਏ, ਉਹ ਆਮ ਬੰਦਿਆਂ ਨਾਲ ਕੀ ਕਰਨਗੇ?
ਬਿਲਕੁਲ ਬਿਲਕੁਲ ਜੀ, ਹਾਂਜੀ, ਮਿਲਣੀ ਚਾਹੀਦੀ ਹੈ। ਕੀ ਕਰਨਗੇ?
ਨੰਬਰ ਇੱਕ ਵਾਰ ਫਿਰ ਤੋਂ ਬੋਲ ਦਿਓ।
ਨੰਬਰ 90566 47281, 47281।
90566। ਤੁਸੀਂ ਸਾਡੇ ਫੋਨ ਤੇ ਵੀ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦੇ ਹੋ, 9878443970, ਜਾਂ ਪੁਲਿਸ ਨੂੰ ਵੀ ਇਨਫੋਰਮ ਕਰ ਸਕਦੇ ਹੋ। ਇਹੋ ਜਿਹੇ ਜਿਹੜੇ ਮਾੜੇ ਅਨਸਰ ਹੈ, ਇਹਨਾਂ ਦੀ ਸਹੀ ਜਗ੍ਹਾ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਆ ਤੇ ਇਹਨੂੰ ਉੱਥੇ ਭੇਜਣਾ ਬਹੁਤ ਜ਼ਰੂਰੀ ਹੈ, ਤਾਂ ਜੋ ਇਹਦੇ ਆਂਢੀ ਗੁਆਂਢੀ, ਆਲੇ ਦੁਆਲੇ ਨੇੜੇ ਰਹਿਣ ਵਾਲੇ ਲੋਕ, ਉਹਨਾਂ ਦਾ ਬਚਾਅ ਹੋ ਸਕੇ, ਕਿਉਂਕਿ ਇਹੋ ਜਿਹੇ ਲੋਕ ਕ੍ਰਾਈਮ ਕਰਨ ਲੱਗੇ ਦੇਖਦੇ ਨਹੀਂ ਕਿ ਅੱਗੇ ਕੌਣ ਹੈ, ਇਹ ਸਿਰਫ ਕ੍ਰਾਈਮ ਨੂੰ ਅੰਜਾਮ ਦਿੰਦੇ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਲੋਕ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਆ, ਜਿਹੜੇ ਇਹਦੇ ਤੋਂ ਤੇਲ ਖਰੀਦਦੇ ਹੋਣੇ, ਉਹਨਾਂ ਦਾ ਵੀ ਜੇਲ੍ਹ ਦੀਆਂ ਸਲਾਖਾਂ 'ਚ ਜਾਣਾ ਬਹੁਤ ਜ਼ਰੂਰੀ ਹੈ। ਇਹ ਜਿਹੜੀ ਚੇਨ ਆ, ਉਹਨੂੰ ਡਿਸਮੈਂਟਲ ਕਰਨਾ ਬਹੁਤ ਜ਼ਰੂਰੀ ਹੈ। ਭਾਜੀ, ਆਪਾਂ ਇੱਥੇ ਦੀਆਂ ਵੀਡੀਓ ਦੇਖੀਆਂ, ਉਹ ਕੀ ਪਤਾ ਕਿਹੜੇ ਕਿਹੜੇ ਥਾਂ ਤੇ ਜਾਂਦਾ ਹੋਵੇ ਇਹ।
ਹਾਂਜੀ, ਹੋ ਸਕਦਾ ਬਾਕੀ ਹੋਰ ਜਗ੍ਹਾ ਵੀ। ਜੇ ਇੱਥੇ ਆਰਾਮ ਨਾਲ ਬਾਜ਼ਾਰ ਦੇ ਵਿੱਚ ਆਪਾਂ ਬਿਲਕੁਲ ਮੇਨ ਸੜਕ ਚੱਲਦੀ ਆ, ਨਾਲ ਸਾਡੇ ਰੇਹੜੀਆਂ ਲੱਗੀਆਂ, ਮੁੰਡੇ ਘੁੰਮਦੇ ਰਹਿੰਦੇ ਆ। ਜੇ ਇੱਥੇ ਆਉਂਦਾ ਤਾਂ ਹੋਰ ਜਗ੍ਹਾ ਜਾਂਦਾ, ਇਹ ਤਾਂ ਜਾਂਦਾ ਹੋਊਗਾ ਸੁੰਨੀਆਂ ਥਾਂ 'ਤੇ ਜ਼ਰੂਰ ਜੀ।
ਸੁੰਨੀਆਂ ਥਾਂ ਤੇ ਜਾਂਦਾ ਹੋਊ।
ਆਹ ਤਾਂ ਅਸੀਂ ਵੀਡੀਓ ਦੇਖ ਲੈਂਦੇ ਤਾਂ ਸਾਨੂੰ ਪਤਾ ਉਹ ਤਾਂ ਸਾਨੂੰ ਡਾਊਟ ਹੋਇਆ ਕਿ ਤੇਲ ਇੱਥੇ ਕੱਲ੍ਹ ਚਾਰ ਕੈਨੀਆਂ ਸੀ, ਛੇ ਸੀਗੀਆਂ, ਅੱਜ ਦੋ ਰਹਿ ਗਈਆਂ, ਕਿੱਥੇ ਚਲਾ ਗਿਆ ਇੰਨਾ ਤੇਲ? ਕਿਉਂਕਿ ਚਿਰਾਗਾਂ 'ਚ ਤੇਲ ਪੈਂਦਾ ਪਰ ਇੰਨਾ ਜ਼ਿਆਦਾ ਨਹੀਂ ਪੈਂਦਾ। ਸਾਡੇ ਦੋ ਚਿਰਾਗ ਹੁਣ ਵੀ ਦੇਖ ਲਓ ਤੁਸੀਂ ਸਾਹਮਣੇ ਬਲ ਰਹੇ ਆ।
ਚਲੋ, ਇਹ ਬਲਦੇ ਹੀ ਰਹਿਣੇ ਸਦਾ, ਉਹਨਾਂ ਦੀ ਕਿਰਪਾ ਹੈ ਔਰ ਉਹਨਾਂ ਦੀ ਕਿਰਪਾ ਨਾਲ ਹੀ ਪਤਾ ਲੱਗਾ ਕਿ ਚੋਰ ਜਿਹੜਾ ਅਸਲੀ ਆ।
ਹਾਂਜੀ, ਬਿਲਕੁਲ ਜੀ,
ਆਪ ਇੱਕ ਦੂਜੇ ਤੇ ਬੰਦਾ ਨਹੀਂ ਇਹਦਾ ਕਨਫਿਊਜ਼ਨ ਹੋ ਜਾਂਦੀ, ਸ਼ੱਕ ਕਰਦਾ ਰਹਿੰਦਾ। ਉਹਨੇ ਦੱਸ ਦਿੱਤਾ ਕਿ ਆਪਸ 'ਚ ਨਾ ਭਿੜੋ, ਆਹ ਬੰਦੇ ਨੂੰ ਵੀ ਬੱਤੀ ਦਿਖਾਓ, ਪਤਾ ਲੱਗ ਜਾਣਾ ਕੌਣ ਹੈ। ਤਾਂ ਆਹ ਤਸਵੀਰਾਂ ਇੱਕ ਵਾਰੀ ਫਿਰ ਤੋਂ ਦਿਖਾ ਦਿੰਦੇ ਆ ਜੀ। ਬੰਗਾ ਰੋਡ ਤੇ ਗੰਨਾ ਮਿਲ ਪਾਵਰ ਪਲਾਂਟ ਦੇ ਬਿਲਕੁਲ ਬਾਹਰ ਇਹ ਧਾਰਮਿਕ ਸਥਾਨ ਹੈ ਜੀ, ਔਰ ਚੋਰ ਇੱਥੇ ਆ ਕੇ ਨਿਸ਼ਾਨਾ ਬਣਾਉਂਦਾ ਸੀ। ਤੁਸੀਂ ਤਸਵੀਰਾਂ ਦੇਖ ਲੈਣੀਆਂ। ਜੇ ਤੁਹਾਨੂੰ ਪਛਾਣ ਚਾਹੁੰਦਾ ਹੈ ਬੰਦਾ ਕੌਣ ਹੈ, ਕਮੈਂਟ ਕਰ ਦਿਓ, ਸਾਨੂੰ ਕਾਲ ਕਰ ਦਿਓ, WhatsApp ਕਰ ਦਿਓ, ਤਾਂ ਜੋ ਇਸ ਵਿਅਕਤੀ ਦਾ ਪਤਾ ਲੱਗ ਸਕੇ ਤੇ ਗਾਂਹ ਤੋਂ ਹੋਰ ਕਿਸੇ ਧਾਰਮਿਕ ਸਥਾਨ ਨੂੰ ਨਿਸ਼ਾਨਾ ਨਾ ਬਣਾਵੇ ਜਾਂ ਗਾਂਹ ਤੋਂ ਹੋਰ ਕ੍ਰਾਈਮ ਨਾ ਕਰੇ। ਇਸ ਕਰਕੇ ਇਹਦਾ ਫੜ ਹੋਣਾ ਬਹੁਤ ਜ਼ਰੂਰੀ ਹੈ। ਬਣੇ ਰਹਿਣਾ ਵੀ nawanshahr ਨਾਲ ਛੋਟੀ dinesh suri ਕੈਮਰਾ ਪਰਸਨ ਜੀ ਕੋ ਬਹੁਤ ਜਲਦ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।